ਫਗਵਾੜੇ ਦੇ ਢਾਬੇ ਵਾਲੇ ਤੇ ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਗੁੰਡਾਗਰਦੀ ਕਰਨ ਵਾਲੇ ਢਾਬੇ ਵਾਲੇ ਖਿਲਾਫ ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਫਗਵਾੜਾ ਪੁਲਿਸ ਪ੍ਰਸ਼ਾਸਨ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫਗਵਾੜੇ ਦਾ ਮੌਜੂਦਾ ਐਸਐਚਓ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੱਤਰਕਾਰ ਭਾਈਚਾਰਾ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੱਤਰਕਾਰ ਭਾਈਚਾਰਾ ਪੱਤਰਕਾਰ ਭਾਈਚਾਰਾ ਜਿੰਦਾਬਾਦ।
ਜਿੰਦਾਬਾਦ।
ਜਗਦੀਪ ਥਲੀ ਪੱਤਰਕਾਰ ਜਗਦੀਪ ਥਲੀ ਜਿੰਦਾਬਾਦ।
ਜਿੰਦਾਬਾਦ। ਆਪਣਾ ਨਾਮ ਦੱਸ ਕੇ ਆਪਣੀ ਸੁਸਾਇਟੀ ਦਾ।
ਹਾਂਜੀ, ਮੈਂ ਹਰਪਾਲ ਭੰਗੂ, ਪ੍ਰਧਾਨ ਛਾੜਾ press welfare society register Amritsar, Punjab. ਮੇਰੇ ਪੱਤਰਕਾਰ ਸਾਥੀਓ, ਆਪ ਜੀ ਨੂੰ ਪਤਾ ਹੀ ਹੈ, ਜਿਹੜੇ ਅੱਜ ਛਾੜਾ ਚੌਂਕ 'ਚ ਸਮੂਹ ਛਾੜਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਮੈਂਬਰ ਔਰ ਅਹੁਦੇਦਾਰ ਸਾਹਿਬਾਨ ਤੇ ਸਮੂਹ ਅੰਮ੍ਰਿਤਸਰ ਦੇ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਿਆ ਵਾ। ਤੁਹਾਨੂੰ ਪਤਾ ਹੀ ਪਿਛਲੀ ਦਿਨੀ ਫਗਵਾੜੇ ਜਿਹੜਾ ਸਾਡੇ ਪੱਤਰਕਾਰ ਸਾਥੀ ਜਗਦੀਪ ਥਲੀ ਜੀ, ਇੱਕ ਫਗਵਾੜੇ ਦੇ ਪਿਓ ਪੁੱਤ ਜਿਹੜੇ ਗੁੰਡੇ ਆ ਉੱਥੋਂ ਦੇ, ਉਹਨਾਂ ਦੇ ਵੱਲੋਂ ਸਾਡੇ ਪੱਤਰਕਾਰ ਦੇ ਨਾਲ ਦੁਰਵਿਵਹਾਰ ਕੀਤਾ, ਉਸ ਦਾ ਫੋਨ ਖੋਹਿਆ ਗਿਆ, ਕਵਰੇਜ ਤੋਂ ਰੋਕਿਆ ਗਿਆ। ਇਹ ਗੱਲ ਇਸ ਤਰ੍ਹਾਂ ਹੀ ਜੋ ਸਾਡੇ ਕੋਲ ਸੂਚਨਾ ਪਹੁੰਚੀ ਆ ਵੀ ਉਹ ਪੱਤਰਕਾਰ ਜਗਦੀਪ ਥਲੀ ਇੱਕ ਕਵਰੇਜ ਕਰਨ ਗਿਆ ਸੀ, ਉਹਨਾਂ ਕੋਲ ਸ਼ਿਕਾਇਤਾਂ ਪਹੁੰਚਣ ਡੀਆਂ ਸੀ ਵੀ ਉਹ ਜਿਹੜੇ ਢਾਬੇ ਵਾਲੇ ਆ, ਜਿਹੜੇ ਲੋਕ ਉੱਥੇ ਆਪਣੇ ਕਸਟਮਰ ਜਾਂਦੇ ਆ, ਉਹਨਾਂ ਕੋਈ 140 ਰੁਪਏ, ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਆ ਵੀ ਉਹਨਾਂ ਨੇ 140 ਰੁਪਏ ਥਾਲੀ ਰੇਟ ਲਿਖਿਆ ਹੋਇਆ, ਉਹ ਧੱਕੇ ਦੇ ਨਾਲ ਜਿਹੜੇ ਆ ਪੈਸੇ ਵੱਧ ਵਸੂਲ ਰਹੇ ਆ। ਤੇ ਉਹ ਬਹੁਤ ਮਾੜੀ ਗੱਲ ਆ ਜੋ ਵੀ ਉੱਥੋਂ ਦੀ ਜੋ ਘਟਨਾ ਹੋਈ ਆ, ਵੀ ਇਹ ਵੀ ਸਾਡੇ ਪੱਤਰਕਾਰਾਂ ਨਾਲ ਜੋ ਉਹਨਾਂ ਨੇ ਬਦਤਮੀਜ਼ੀ ਕੀਤੀ ਆ, ਸਲੂਕ ਕੀਤਾ ਆ, ਛਾੜਾ ਪ੍ਰੈਸ ਵੈਲਫੇਅਰ ਸੁਸਾਇਟੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਆ ਤੇ ਉਹਨਾਂ ਦੇ ਪਿਓ ਪੁੱਤਾਂ ਦਾ ਇਹਦੇ ਛਾੜਾ ਚੌਂਕ ਦੇ ਵਿੱਚ ਪੁਤਲਾ ਫੂਕਿਆ ਔਰ ਮੰਗ ਕੀਤੀ ਆ ਜੇ ਕਪੂਰਥਲਾ ਦੇ ਐਸਐਸਪੀ ਸਾਹਿਬ ਕੋ ਵੀ ਇਹ ਜਿਹੜੇ ਗੁੰਡੇ ਆ, ਪਿਓ ਪੁੱਤ ਆ, ਇਹਨਾਂ ਦੇ ਖਿਲਾਫ ਤੁਰੰਤ ਪਰਚਾ ਦਰਜ ਕੀਤਾ ਜਾਵੇ। ਨਾਲ ਤੁਹਾਡੇ ਜਿਹੜੇ ਉਸ ਟਾਈਮ ਮੁਲਾਜ਼ਮ ਸੀ ਮੌਕੇ ਤੇ, ਜਿਨ੍ਹਾਂ ਨੇ ਸਾਡੇ ਪੱਤਰਕਾਰ ਦੀ ਜੋ ਬਾਂਹ ਮਰੋੜੀ ਆ, ਜੋ ਜੋ ਸਾਨੂੰ ਸੂਚਨਾ ਪਹੁੰਚੀ ਉਹਦੇ ਮੁਤਾਬਕ ਪੱਤਰਕਾਰ ਨੇ ਦੱਸਿਆ, ਉਹਨਾਂ ਨੇ ਜੋ ਮੋਬਾਈਲ ਵੀ ਖੋਹਿਆ ਗਿਆ ਤੇ ਉਹ ਮੁਲਾਜ਼ਮਾਂ ਤੇ ਵੀ ਜਦੋਂ ਉਹਨਾਂ ਸਸਪੈਂਡ ਕਰਕੇ ਤੁਰੰਤ ਉਹਨਾਂ ਤੇ ਵਿਭਾਗੀ ਕਾਰਵਾਈ ਉਹਨਾਂ ਦੀ ਕਰਵਾਈ ਜਾਵੇ।
ਲੱਗਦਾ ਨਹੀਂ ਪ੍ਰਧਾਨ ਸਾਹਿਬ, ਜਿਹੜੇ ਮੌਕੇ ਤੇ ਪੁਲਿਸ ਬੁਲਾਈ ਗਈ ਸੀ, ਪੁਲਿਸ ਵੀ ਕਿਤੇ ਢਾਬੇ ਵਾਲੀ ਗੱਲ ਕਰਦੀ ਪਈ ਸੀ?
ਬਿਲਕੁਲ ਜੀ, ਪੁਲਿਸ ਮੈਂ ਨਾ ਉੱਥੋਂ ਦੀ ਮਿਲੀ ਆ, ਇਹ ਵੀ ਉਹਨਾਂ ਦੀ ਕਾਲ ਡਿਟੇਲ ਕਢਾਈ ਜਾਵੇ ਮੁਲਾਜ਼ਮਾਂ ਦੀ, ਢਾਬੇ ਵਾਲਿਆਂ ਦੀ, ਵੀ ਇਹਨਾਂ ਦੀ ਕਿੰਨੇ ਚਿਰ ਦੀ ਗੱਲਬਾਤ ਹੁੰਦੀ ਆ, ਕੀ ਮਹੀਨਾ ਜਾਂਦਾ ਆ। ਉਹ ਮਿਲੀ ਭੁਗਤ ਦੇ ਨਾਲ ਪ੍ਰਸ਼ਾਸਨ ਦਾ ਕੰਮ ਹੀ, ਜੇ ਉਹਨਾਂ ਨੂੰ ਪੁਲਿਸ ਬੁਲਾਈ ਸੀ, ਉਹ ਦੋਵਾਂ ਪਾਰਟੀਆਂ ਨੂੰ ਸੁਣਿਆ ਜਾਂਦਾ। ਜਿੱਥੇ ਜੇ ਸਾਡਾ ਪੱਤਰਕਾਰ ਗਲਤ ਹੁੰਦਾ ਤੇ ਅਸੀਂ ਪੱਤਰਕਾਰ ਦੀ ਬਿਲਕੁਲ ਸਪੋਰਟ ਨਹੀਂ ਸੀ ਕਰਨੀ, ਕਿਉਂ ਸਾਡਾ ਪੱਤਰਕਾਰ ਜਗਦੀਪ ਥਲੀ ਇਮਾਨਦਾਰ ਤੇ ਬੇਦਾਗ ਆ ਬੰਦਾ, ਅਸੀਂ ਚੰਗੀ ਤਰ੍ਹਾਂ ਉਹਨੂੰ ਜਾਣਦੇ ਆ। ਸੋ ਜੋ ਬੜੀ ਮਾੜੀ ਗੱਲ ਹੈ। ਇੱਕ ਗੱਲ ਹੋਰ ਦੱਸਾਂ, ਜਿਹੜੇ ਉੱਥੇ ਫਗਵਾੜੇ ਦੇ ਸਾਡੇ ਪੱਤਰਕਾਰ ਭਰਾ ਵਾ, ਮੇਰੇ ਵੀਰੋ, ਇਹ ਜੋ ਘਟਨਾ ਹੋਈ ਹੈ ਤੁਹਾਡੇ ਨਾਲ ਵੀ ਹੋ ਸਕਦੀ ਆ। ਬੜੀ ਮਾੜੀ ਗੱਲ ਹੈ। ਵੇਖੋ, ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਜਗਦੀਪ ਥਲੀ ਦੇ ਹੱਕ ਦੇ ਵਿੱਚ। ਇਹ ਦਿਨ ਦੂਰ ਨਹੀਂ ਆ, ਤੁਹਾਡੀਆਂ ਹੀ ਬਾਹਾਂ ਇਹਦੇ ਵਾਂਗੂ ਮਰੋੜੀਆਂ ਜਾਣਗੀਆਂ ਜੇ ਤੁਸੀਂ ਇਕੱਠੇ ਨਾ ਹੋਏ। ਤੇ ਸੋ ਮੇਰੇ ਵੀਰੋ, ਆਓ ਅੱਜ ਡਟ ਕੇ ਆਪਾਂ ਸਾਥ ਦਈਏ ਜਗਦੀਪ ਥਲੀ ਦੇ ਨਾਲ ਆਪਾਂ ਕੰਮ।
ਪ੍ਰਧਾਨ ਸਾਹਿਬ, ਕਿੱਦਾਂ ਦੇਖਦੇ ਹੋ, ਉਹਨਾਂ ਨੇ ਪੁਲਿਸ ਨੇ 3 ਦਿਨ ਦਾ ਸਮਾਂ ਲਿਆ।
ਹਜੇ ਤੱਕ ਪਰਚਾ ਦਰਜ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੇ?
ਵੇਖੋ ਗਰੇਵਾਲ ਸਾਹਿਬ, ਉਹਨਾਂ 3 ਦਿਨ ਦਾ ਲਿਆ, ਮੈਂ 2 ਦਿਨ ਦਾ ਸਮਾਂ ਹੋਰ ਹੀ ਦੇ ਰਹੇ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਵੱਲੋਂ। 2 ਦਿਨਾਂ ਦੇ ਅੰਦਰ ਅੰਦਰ ਜੇ ਢਾਬੇ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ, ਐਸਐਸਪੀ ਕਪੂਰਥਲਾ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ। ਸਾਰੇ ਮੇਰੇ ਪੱਤਰਕਾਰ ਔਰ ਮੇਰੇ ਮੈਂਬਰ, ਅਹੁਦੇਦਾਰ ਸਾਹਿਬਾਨ ਸਾਰੇ ਉੱਥੇ ਪਹੁੰਚਣਗੇ।
ਇਸ ਸੰਬੰਧ 'ਚ ਕੋਈ ਉੱਚ ਅਧਿਕਾਰੀ ਬਾਰਡਰ ਡੀਆਈਜੀ ਸਾਹਿਬ ਕਿਹਨੂੰ ਮਿਲਿਆ ਜਾਊਗਾ?
ਬਿਲਕੁਲ ਜੀ, ਸਾਨੂੰ ਇਹ ਡੀਆਈਜੀ ਸਾਹਿਬ ਨੂੰ ਕੀ, ਅਸੀਂ ਮੁੱਖ ਮੰਤਰੀ ਨੂੰ ਜ਼ਰੂਰਤ ਪਈ ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਲਿਆਵਾਂਗੇ, ਅਸੀਂ ਪਹੁੰਚਾਂਗੇ ਜੀ ਬਿਲਕੁਲ।
ਕੀ ਮੰਗ ਕਰਦੇ ਹੋ? ਪੱਤਰਕਾਰ ਭਾਈਚਾਰੇ ਸੇਮ ਨਹੀਂ ਹੈਗਾ, ਫੀਲਡ 'ਚ ਕੰਮ ਕਰਨ ਵਾਲੇ ਪੱਤਰਕਾਰ ਇੱਕ ਦੂਜੇ ਦਾ ਸਾਥ ਹੀ ਦੇ ਰਹੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਬਦਲਾਅ ਆਏਗਾ। ਹੁਣ ਕਾਹਦਾ ਬਦਲਾਅ ਆਇਆ? ਵੇਖੋ, ਦਿਨੋਂ ਦਿਨ ਪੱਤਰਕਾਰਾਂ ਨੇ ਜ਼ਿਆਦਾ, ਜੇ ਕਹੀਏ ਨਾ, ਸਭ ਤੋਂ ਜਿਹੜਾ ਪੱਤਰਕਾਰਾਂ ਧੱਕੇਸ਼ਾਹੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਹੋ ਰਹੀਆਂ। ਪਹਿਲਾਂ ਵੀ ਚਲੋ ਹੁੰਦੀਆਂ ਸੀ, ਪਰ ਕਾਰਵਾਈ ਹੋ ਜਾਂਦੀ ਸੀ। ਕੋਈ ਨਿਆਂ ਨਹੀਂ ਸਾਡੇ ਪੱਤਰਕਾਰਾਂ ਨੂੰ ਮਿਲਣਾ ਤੇ ਆਮ ਲੋਕਾਂ ਨੂੰ ਕੀ ਵੀ ਮਿਲੇਗਾ ਜੀ।
ਮੈਂ ਜੀ ਛੇਹਰਟਾ ਪ੍ਰੈਸ ਵੈਲਫੇਅਰ ਦਾ ਚੇਅਰਮੈਨ ਜਤਿੰਦਰ ਸਿੰਘ ਬੇਦੀ, ਅੰਮ੍ਰਿਤਸਰ ਤੋਂ ਜੀ।
ਅੱਜ ਜਿਹੜੀ ਹੈ ਪੁਤਲਾ ਫੂਕਿਆ ਗਿਆ, ਕਿਹਦਾ ਫੂਕਿਆ ਗਿਆ, ਕੀ ਕਾਰਨ ਕੀ ਰਿਹਾ ਜੀ?
ਦੇਖੋ ਜੀ, ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬੀ ਲੋਕ ਚੈਨਲ ਦੇ ਸੀਨੀਅਰ ਪੱਤਰਕਾਰ ਜਗਦੀਪ ਸਿੰਘ ਥਲੀ ਦਾ ਜੋ ਬੀਤੇ ਦਿਨੀ ਫਗਵਾੜਾ ਦੇ ਵਿੱਚ ਢਾਬੇ ਦੇ ਮਾਲਕਾਂ ਵੱਲੋਂ ਉਹਨਾਂ ਦੁਰਵਿਵਹਾਰ ਕੀਤਾ ਗਿਆ ਸੀ, ਉਸ ਸਬੰਧ ਵਿੱਚ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਸਮੂਹ ਅਹੁਦੇਦਾਰਾਂ ਤੇ ਮੈਂਬਰਾਂ ਨੇ ਪੁਤਲਾ ਫੂਕਿਆ ਜੀ ਅੱਜ।
ਕੀ ਕਹਿਣਾ ਚਾਹੋਗੇ, ਪੱਤਰਕਾਰ ਦੀ ਆਜ਼ਾਦੀ ਦੇ ਇਸ ਤਰ੍ਹਾਂ ਦੇ ਪੱਤਰਕਾਰਾਂ ਨੂੰ ਦਬਾਇਆ ਜਾ ਰਿਹਾ ਹੈ?
ਦੇਖੋ ਜੀ, ਇਹ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹੋ ਕੁਝ ਹੁੰਦਾ ਜਾ ਰਿਹਾ ਆ ਵੀ ਪੱਤਰਕਾਰਾਂ ਦੀ ਆਜ਼ਾਦੀ ਦੇ ਲੋਕਤੰਤਰ ਦੇ ਚੌਥੇ ਥੰਮ੍ਹ ਤੇ ਦਿਨੋਂ ਦਿਨ ਹਮਲੇ ਹੋ ਰਹੇ ਆ। ਜਿਸ ਤਰ੍ਹਾਂ ਕਿ ਢਾਬੇ ਵਾਲੇ ਨੇ ਇਹੋ ਕੁਝ ਕੀਤਾ। ਜਗਦੀਪ ਸਿੰਘ ਥਲੀ ਜੀ ਇੱਕ ਮਹਾਨ ਤੇ ਸੀਨੀਅਰ ਤੇ ਸੁਲਝੇ ਪੱਤਰਕਾਰ ਨੇ, ਉਹ ਹਮੇਸ਼ਾ ਸੱਚ ਦੇ ਉੱਪਰ ਪਹਿਰਾ ਦੇਣ ਵਾਲੇ ਪੱਤਰਕਾਰ ਨੇ। ਉਹਨਾਂ ਨੇ ਉਹਨਾਂ ਦੇ ਜਿਹੜਾ ਢਾਬੇ ਮਾਲਕਾਂ ਵਾਲੇ ਜਿਹੜਾ ਖੁਲਾਸਾ ਕੀਤਾ ਸੀ ਕਿ ਉਹ ਰੇਟਾਂ ਦੇ ਵਿੱਚ ਕੋਈ ਹੇਰਫੇਰ ਕਰਦੇ ਸੀ, ਲੋਕਾਂ ਨੂੰ ਕੋਈ ਸਬਜ਼ੀਆਂ ਵੀ ਜਿਹੜੀ ਮਟੀਰੀਅਲ ਸੀ ਉਹਦੇ ਵਿੱਚ ਵੀ ਥੋੜਾ ਕੁਝ ਕਿੰਤੂ ਪਰੰਤੂ ਹੋ ਰਿਹਾ ਸੀ। ਹਾਂਜੀ, ਬਿੱਲ ਵਧਾ ਕੇ, ਉਹਨਾਂ ਦਾ ਰੇਟ ਵਧਾ ਕੇ ਉਹ ਲੋਕਾਂ ਨੂੰ, ਗਾਹਕਾਂ ਨੂੰ ਚੂਨਾ ਲਗਾ ਰਹੇ ਸੀ। ਉਹਨਾਂ ਦਾ ਖੁਲਾਸਾ ਕਰਨ ਵਾਸਤੇ ਉਹ ਗਏ ਸੀ ਕਵਰੇਜ ਵਾਸਤੇ, ਉੱਥੇ ਉਹਨਾਂ ਦੇ ਪਿਓ ਪੁੱਤਰ ਢਾਬੇ ਵਾਲਿਆਂ ਵੱਲੋਂ ਉਹਨਾਂ ਨਾਲ ਦੁਰਵਿਵਹਾਰ ਕੀਤਾ ਗਿਆ, ਲੋਕਤੰਤਰ ਦੇ ਚੌਥੇ ਥੰਮ੍ਹ ਤੇ ਹਮਲਾ ਕੀਤਾ ਗਿਆ ਉਹਨਾਂ ਤੇ ਜੀ।
ਕੀ ਲੱਗਦਾ ਇਸ ਦਾ ਵਿਰੋਧ ਹੋਣਾ ਚਾਹੀਦਾ ਤੇ ਕਾਰਵਾਈ ਹੋਣੀ ਚਾਹੀਦੀ?
ਬਿਲਕੁਲ ਜੀ, ਮੈਂ ਪੰਜਾਬ ਦੇ ਸਮੂਹ ਪੱਤਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਜਗਦੀਪ ਸਿੰਘ ਥਲੀ ਜੀ ਦਾ ਸਾਥ ਦੇਣ ਲਈ ਅੱਗੇ ਆਉਣ, ਤਾਂ ਜੋ ਇਹ ਹੋਰ ਵੀ ਕਿਸੇ ਪੱਤਰਕਾਰ ਨਾਲ ਵੀ ਵਾਪਰ ਸਕਦਾ ਜੀ।